ਪਰ ਜੇ ਕੋਈ ਬੰਦਾ ਕਹੇ ਵੀ ਚਿੱਟਾ ਵੇਚਣਾ ਹੈ, ਫਿਰ ਵੀਰੇ ਉਹ ਲਿਹਾਜ਼ ਤਾਂ ਨਹੀਂ ਹੋਣਾ। ਮੇਰੀ ਗੱਲ ਸੁਣੋ, ਮੈਂ ਉਹਦੇ 'ਚ ਕੁਝ ਨਹੀਂ ਕਰ ਸਕਦਾ। ਹੋਰ ਕੋਈ ਕਵੇ ਨਾ ਕਵੇ, ਹੁਣ ਆਪ ਲੱਗਣਾ ਪੈਣਾ। ਇਹ ਤਾਂ ਕੋੜ ਮੁੱਕਣਾ ਹੈ, ਮੁੱਕਣਾ ਨਹੀਂਗਾ। ਨਹੀਂ, ਅੱਜ ਤਾਂ ਗੁਆਂਢੀਆਂ ਦੀ ਵਾਰੀ ਹੈ, ਕੱਲ ਨੂੰ ਆਪਣੇ ਘਰੇ ਵੀ ਆ ਜਾਣੀ ਹੈ। ਅੱਜ ਕਿੰਨੇ ਫੜੇ ਹੈ?
ਦੋ ਫੜੇ ਬਾਈ।
ਹੈ?
ਦੋ ਦੋ ਫੜੇ, ਦੋ ਮੇਨ ਫੜੇ।
ਹੁਣ ਤੁਸੀਂ ਆਪੇ ਵੇਖ ਲਓ। ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੜਿਆ। ਨਾਸਾ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂਗਾ। ਠੀਕ ਹੈ? ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ ਤੁਸੀਂ? ਜਿਹੜਾ ਚਿੜ ਫੇੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਕਿਉਂ ਯਾਰ, ਜਿੰਨੀਆਂ ਮਰਜ਼ੀ ਦੇਣ, ਐਡਾ ਬੋਝ ਨਹੀਂ ਪਾਣਾ। ਤੁਹਾਨੂੰ ਕਿਹਾ ਖੁੱਲੀ ਛੂਟ ਹੈ। ਜਿਹੜਾ ਚਿੱਟੇ ਵਾਲੇ ਜ਼ਿਆਦਾ ਚੁੜ ਚੁੜ ਕਰਦਾ ਨਾ, ਜਿੰਨੀ ਮਰਜ਼ੀ ਸੇਵਾ ਕਰੋ। ਆ ਇੰਸਪੈਕਟਰ ਸਾਹਿਬ ਕੋਲ ਬੈਠੇ, ਹੋਰ ਦੱਸੋ ਕੀ ਕਰਦੇ ਹੋ?
ਸਰ, ਗਾਲਾਂ ਕੱਢਦੇ ਨੇ ਧੀਆਂ ਭੈਣਾਂ
ਕੋਈ ਨਹੀਂ ਭੈਣ ਮੇਰੀਏ, ਚਾਰ ਦਿਨ ਕੱਢ ਲੈਣਗੇ।
ਗੰਦੀਆਂ ਗਾਲਾਂ ਕੱਢਦੇ ਨੇ।
ਹੁਣ ਇਹ ਤੋਂ ਬਾਅਦ ਪੱਕਾ ਇੰਤਜ਼ਾਮ ਕਰ ਦਿਆਂਗੇ, ਬੇਫਿਕਰ ਰਹੋ।
ਸਰ, ਸਿਰਫ ਸਮਝਾਉਣ ਵਾਸਤੇ ਗਏ ਸੀਗੇ ਤੇ ਇੰਨੇ ਗੰਦੇ ਲਫ਼ਜ਼ ਬੋਲੇ ਨਾ।
ਹੁਣ ਕੋਈ ਨਹੀਂ, ਹੁਣ ਉਹ ਕੰਮ ਸ਼ੁਰੂ ਹੋ ਗਿਆ। ਬਹੁਤ ਪਿਆਰ ਬਖਸ਼ ਲਿਆ ਅੱਗੇ। ਪਹਿਲੀ ਵਾਰੀ ਸਮਝਾਉਣਾ ਆਪਣਾ ਫਰਜ਼ ਬਣਦਾ, ਦੂਜੀ ਵਾਰੀ ਸਮਝਾਉਣਾ ਫਰਜ਼ ਬਣਦਾ ਹੈ, ਪਰ ਤੀਜੀ ਵਾਰੀ ਤੀਜੀ ਵਾਰੀ ਸਮਝਾਉਣਾ ਫਰਜ਼ ਨਹੀਂ ਬਣਦਾ।
ਪੈ ਗਈ ਏ।